ਪੰਜਾਬ ਦੇ ਵਿੱਚ ਸਪੈਸ਼ਲ ਸੈਸ਼ਨ ਚੱਲ ਰਿਹਾ ਹੈ ਜਿਸ ਦੇ ਚੱਲਦੇ ਹੋਏ ਅੱਜ ਸੈਸ਼ਨ ਦੇ ਦੂਸਰੇ ਦਿਨ ਪੰਜਾਬ ਵਿਧਾਨ ਸਭਾ ਦੀ ਗੈਲਰੀ ਦੇ ਵਿਖੇ ਕਾਂਗਰਸ ਨੇਤਾਵਾਂ ਵੱਲੋਂ মিডিਆ ਨੂੰ ਕੀਤਾ ਗਿਆ ਸੰਬੋਧਨ ਜਾਣਕਾਰੀ ਸਾਂਝੀ ਕਰਦੇ ਹੋਏ ਕਾਂਗਰਸੀ ਨੇਤਾ ਪ੍ਰਤਾਪ ਸਿੰਘ ਬਾਜਵਾ ਇਹਨਾਂ ਨੇ ਵਿਕਰਮ ਸਿੰਘ ਮਜੀਠੀਏ ਦੇ ਮੋਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਰਨ ਕੰਪਲੇਨ ਚੰਡੀਗੜ੍ਹ ਪੁਲਿਸ ਨੂੰ ਸੈਕਟਰ 36 ਪੀਸੀ ਆਜ ਉਸ ਮੇਰੇ तकरीबन 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोड़ा ਜਿਹੜਾ ਆਪ ਦਾ ਪੰਜਾਬਵੀ ਹੈ ਤੇ ਮਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਟੀਮਾ ਜਿਹੜਾ ਫਾਈਨੈਂਸ ਮਿਸਟਰ ਲੋਨਾਂ ਤੇ ਆਪ ਕੇਸ ਦਾਇਰ ਕਰਤੀ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂ ਸਾਹਿਤਾ pns 232 ਦੇ ਵਿੱਚ ਸੈਕਸ਼ਨ 336 4 ਇਹ ਹੈ ਜੀ ਦੂਸਰੀ ਦਫਾ 356 ਤੀਸਰੀ ਦਫਾ ਹੈ 1832 ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ ਉਹ ਭਾਈ ਮੇਰਾ ਵੀ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈਡਾਸਟ ਵਸਮ ਮੋਰ ਟਾਈਮ ਜੋ ਆ ਵੀ ਤਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਦੋਨਾਂ ਦੇ ਕੇਸ ਰਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੌਨ ਅਵੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚੱਲ ਇੱਕ ਦੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਾਂ ਨੰਬਰ 2 ਕੁਲਤਾਰ ਸਿੰਘ ਸਦਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਨ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਕੂ ਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰਾ ਖਿਆਲ ਆ ਗਿਆ ਵੀ ਇੰਨੀ ਸਪੀਡ ਤੇ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ ਤੇ ਇਹਨਾਂ ਨੇ ਲਾਇਆ 1 ਰੁਪਏ ਦਾ ਖਰਚਾ ਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਲੈਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9. ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ ਓਪਰਚੁਨਿਟੀ ਤੋਂ ਲਾ ਲਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ بڑے ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇਥੇ ਆਪਰਚੂਨਿਟੀਆਂ ਪੇਸ਼ ਹੋ ਰਹੀਆਂ ਸੀ ਉਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਮੋਰੀ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸ਼ਰਧਾਂਜਲੀ ਵਿੱਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹ ਕੀਤੀ ਪੰਜਾਬ ਪੁਲਿਸ ਕਿ ਉਥੇ ਇਹਨਾਂ ਨੇ ਇਨਫੋਰਮ ਕੀਤਾ ਇੰਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਡੀਜੀਪੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ ਸਾਢੇ 3 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲਾ ਜ਼ਿਲ੍ਹੇ ਦੇ ਨੇ ਤੇ ਦੋਨੋਂ ਹੀ ਬਾਲਮੀਕ ਪਰਿਵਾਰਾਂ ਨਾਲ ਤੋਲਕ ਰੱਖਦੇ ਜਲਤ ਭਾਈਚਾਰੇ ਨਾਲ ਤੋਲਕ ਰੱਖਦੇ ਤੇ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਤੋਂ ਅਸੀਂ ਪੁੱਛ ਕਚ ਕਰਦੇ ਵਿਤਨ ਹਾਫ ਨਰਦਾਂ ਕੰਤੇ ਬਾਦ ਇਨਫੋਰਮੇਸ਼ਨ ਆ ਵੀ ਇਨਕਾਊਂਟਰ ਕਰ ਦਿੱਤਾ ਗਿਆ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਹ ਸਪੀਕਰ ਸਾਹਿਬ ਨੇ ਪੰਜਾਬ ਪੁਲਿਸ ਨੂੰ ਉਹਦਾ ਮਤਲਬ ਸਪੀਕਰ ਨੇ ਸੂਚੇ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ ਇਹਦੀ ਅਸਲੀਅਤ ਇਹ ਲੱਭੀ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿਤੀ ਕਿ ਜੀ ਅਸੀਂ ਇੰਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਬਾਸ ਸੀ ਇਹਨਾਂ ਨੂੰ ਇੱਕ ਪੰਜ ਪੀਟ ਦਿੱਤਾ ਹੈ ਮਲੋਟ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਕੋ ਜਾਣੂ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹਨਾਂ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਦੋਂ ਪੁਲਿਸ ਹੈ ਨਾ ਰਾਸਤ ਵਿੱਚ ਜਦੋਂ ਘਰ ਤੋਂ ਕੋਲ ਕੋ 40 50 ਪੁਲਿਸ ਦੇ ਬੰਦੇ ਲੈ ਕੇ ਗਏ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਹੈ ਕਟਾ ਉਹਦੇ ਨਾਲ ਭਰਿਆ ਗਿਆ ਤੇ ਇਹਨਾਂ ਕੋ ਸਾਰਾ ਕੋਈ 21 47ਸ ਕੋ ਲੈ ਕੇ ਸਾਰੇ ਸਫਿਸਟੀਕੇਟਡ ਬਣ ਗਏ ਉਹ ਸੀਟਰ ਰੋਡ ਨੂੰ ਭੱਜ ਜਾਂਦੇ ਨੇ ਇਹ ਮਲੋਟ ਰੋਡ ਤੇ ਲੱਭਦੇ ਫਿਰ ਅਜੇ ਝਾੜੀਆਂ 'ਚ ਇਹਨਾਂ ਨੂੰ ਬੰਦਾ ਕੋਈ ਨਹੀਂ ਲੰਭਿਆ ਇਹ ਪੰਜਾਬ ਪੁਲਿਸ ਦੀ ਗਲੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਕਾਂਗਰਸ ਮੰਨ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜਿਹਦੇ ਸਵਾਲ ਨਹੀਂ ਆ ਰਹੇ ਜਿਹਦੇ ਵਿੱਚ ਜ਼ੀਰੋ ਆ ਰਹੇ ਹਨ ਜਿਹੇ ਦੇ ਵਿੱਚ ਲੌਅ ਐਂਡ ਆਰਡਰ ਤੇ ਡਿਸਕਸ਼ਨ ਹੀ ਹੈਗੀ ਹਰ ਆਦਮੀ ਨੂੰ ਪੰਜਾਬ ਦੇ ਵਿੱਚ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਗਿਆ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਕੋਈ ਇਹੋ ਜਿਹਾ ਘਰ ਜਿਹਨੂੰ ਬੜੌਧੀਆਂ ਦੀਆਂ ਸਿੱਖਿਆ ਦੇ ਫੂਲ ਨਹੀਂ ਆਉਂਦਾ ਸ਼ਰੀਆ ਹਰ ਰੋਜ਼ ਕੋ ਵੱਡੇ ਪਰਮਾਨੇ ਤੇ ਕਤਲ ਹੋ ਰਹੀ ਹੈ ਵੈਪਨਸ ਦੀ ਰਿਕਵਰੀ ਹੋ ਰਹੀ ਹੈ ਤੋਂ ਅੱਜ ਸਾਨੂੰ ਕੋਈ ਬੋਲਣ ਦਾ ਟਾਈਮ ਨਹੀਂ ਦਿੱਤਾ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹੁੰਦੇ ਅੱਜ ਇਹ ਖਬਰ ਵੀ ਹੈ ਕਿ ਅਖਬਾਰ ਕਿ ਜੈਨ ਨੇ ਕੱਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਐਮ ਐਲ ਏ ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਏ ਕਿਉਂਕਿ ਦਰਮਾਣਾ ਦੀ ਗੱਲ ਖਬਰ ਲੱਗੀ ਸੀ 18000 ਅਪਲੀਕੇਸ਼ਨ ਲੈ ਹੱਥ ਕੇ 9 ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18000 ਕੋਈ ਬੰਦਾ ਪਿੰਡੋਂ ਪਿੰਡ ਭਾਰ ਕੋਲ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤੱਕ ਗੈਂਗਸਟਰਸ ਨੇ ਅੱਜ ਇਹ ਭਾਰ ਨੂੰ ਪੁੱਛਣਾ ਚਾਹਨਾ ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਪਚੜੀ ਇੱਥੇ ਹੈ ਬਿਨ ਡਾਊਟ ਸਿਟੀ ਦੇ ਡੀਜੀਪੀ ਨੇ ਲਿਫਾਫੇ ਜੋ ਖੰਦ ਕਰਕੇ ਨਾ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਦਾ ਕਮਿੰਗ ਗੈਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੈਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਨੀ ਦੀ ਕਚਰੀ ਚੋਂ ਸੀਆਈਏ ਫੜੜ ਫੜ ਕੇ ਆਪਣਾ ਟੈਲੀਫੋਨ ਦੇ ਕੇ ਦਸਵਾ ਘੰਟੇ ਦੀ ਇਨਫੋਰਮੇਸ਼ਨ ਦਈ ਦੂਜੀ ਗੱਲ ਜਦੋਂ ਜਲੰਧਰ ਵਿਸਟੀ ਇਲੈਕਸ਼ਨ ਹੋ ਰਹੀ ਸੀ ਇੱਕ ਨੋਨ ਗੈਂਗਸਟਰ ਐਸ਼ ਹੈ ਤੁਹਾਨੂੰ ਨਾਮ ਨਹੀਂ ਪਤਾ ਕੋ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਟੇ ਵਿੱਚ ਪਹਿਲੇ ਕੀਤੇ ਸੀ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ دہشت ਫੈਲਾਈ ਗਈ ਢੇਲਾ ਬਾਬਾ ਨਾਲ ਉਹ ਵੀ ਬਾਇਲੈਕਸ਼ਨ ਸੀ ਢੇਲਾ ਬਾਬਾ ਨਾਲ ਵੀ ਬਾਇਲੈਕਸ਼ਨ ਸੀ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਦੇ ਪਰਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰਿਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ੇ ਆਣ ਵਾਲੀਆਂ ਇਲੈਕਸ਼ਨਾਂ ਵੀ ਜਿੱਥੇ-ਜਿੱਥੇ ਬਾਈ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਦੇ ਦੇਖੋ ਅੱਜ ਵਕਤ ਮੰਗਣ ਦੇ باوجود ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਸਪੀਕਰ ਨੇ ਖੋਇਆ ਬਿਲਕੁਲ ਜਿਵੇਂ ਨੇ ਸਾਡਾ ਨਾਮ ਲਿਆ ਸੋ ਮੇਰਾ ਫਰਸ ਹੈ ਜਿਵੇਂ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਕੋਈ ਬਾਈਕੌਟ ਨਹੀਂ ਕਰ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੋਈ ਜ਼ੀਰੋ ਆਰ ਦਾ ਟਾਈਮ ਹੈ ਨਹੀਂ ਤੋਂ ਇਸ ਗੱਲ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ 'ਤੇ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 75 ਸਾਲਾਂ ਚ ਹੋਇਆ ਸੈਟਿੰਗ ਦੋ ਮਨਿਸਟਰ ਇੱਕ ਪਾਰਟੀ ਦੇ ਪ੍ਰਧਾਨ ਤੇ ਰਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਜਾਲਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਉਪਰੋੜ ਨਹੀਂ ਇਹਨਾਂ ਵਿੱਚੋਂ ਬਾਜੂ ਨੇ ਇਹ ਕੋਈ ਹੋਰ ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਦੂਸਰਾ ਜਿਹੜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ ਉਸ ਤੋਂ ਬਾਅਦ ਪਤਾ ਕਰ ਸਾਰਿਆਂ ਦੇ ਪਰਚਾ ਤੱਕ ਹੋ ਗਏ ਦੋ ਨਹੀਂ ਦੋ ਤਿੰਨੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਰ ਹੈ ਜਿਹਦੇ ਵਿੱਚ ਭਗਵਾਨ ਦਾ ਨਾਮ ਹੀ ਹੈ ਤੇ ਕੇਜਰੀ ਤੇ ਸਾਨੂੰ ਪੂਰ ਨਾਮ ਸਕੇ ਨਾ ਥੈਂਕ ਯੂ